Sahib News world ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ। ਅਸੀਂ ਤੁਹਾਨੂੰ ਅੱਜ ਲੈ ਕੇ ਆਏ ਹਾਂ ਦਾਦੀ ਮਾਂ ਦਾ ਢਾਬਾ। ਪ੍ਰਤਾਪ ਨਗਰ ਵਿਖੇ ਦਾਦੀ ਮਾਂ ਦਾ ਢਾਬਾ ਖੁੱਲਿਆ ਹੈ। ਅਸੀਂ ਅੱਜ ਤੁਹਾਨੂੰ ਉਹਨਾਂ ਦੇ ਨਾਲ ਰੂਬਰੂ ਕਰਵਾਉਂਦੇ ਹਾਂ। ਹਾਂਜੀ, ਕੀ ਸ਼ੁਭ ਨਾਮ ਜੀ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਕੁੰਨਾ, ਹਰਜੀਤ ਸਿੰਘ, ਹਰਜੀਤ ਸਿੰਘ।
ਹਾਂਜੀ ਹਰਜੀਤ ਜੀ, ਜਿਹੜਾ ਤੁਸੀਂ ਢਾਬਾ ਖੋਲਿਆ ਦਾਦੀ ਮਾਂ ਦਾ ਪੰਜਾਬੀ ਢਾਬਾ, ਕਿੱਦਾਂ ਤੁਹਾਡੇ ਮਨ 'ਚ ਖਿਆਲ ਆਇਆ, ਕੀ ਹੈ?
ਬੇਸਿਕਲੀ ਮੈਂ ਅਸੀਂ ਦੁਬਈ ਤੋਂ ਬਿਲੋਂਗ ਕਰਦੇ ਹਾਂ। ਦੁਬਈ ਤੋਂ ਕੁਵੈਤ ਰਿਹਾ ਸਾਰੀ ਉਮਰ ਤੇ ਇੰਡੀਆ 'ਚ ਆ ਕੇ ਮਨ ਸੋਚਿਆ ਸੀ ਕਿ ਕੋਈ ਗੋਲਡ ਦੀ ਦੁਕਾਨ ਖੋਲ੍ਹਣੀ ਹੈ। ਜਦੋਂ ਗੋਲਡ ਦੀ ਮੈਂ ਦੁਕਾਨ ਲੈਣ ਆਇਆ ਤੇ ਮੈਨੂੰ ਦੁਕਾਨ ਲਾਗੇ ਮਿਲ ਗਈ ਤੇ ਮਨ 'ਚ ਹੈਗਾ ਨਾਲ ਦੋ ਦੁਕਾਨਾਂ ਹੋਰ ਹੈਗੀਆਂ ਤੇ ਮੇਰੀ ਵਾ- ਘਰ ਦੀ ਨੂੰ ਇਹਨੂੰ ਬਣਾਉਣ ਦਾ ਬੜਾ ਸ਼ੌਕ, ਕਈ ਸਾਲਾਂ ਤੋਂ ਕਹਿੰਦੀ ਰਹਿੰਦੀ ਕਿ ਮੈਂ ਬ- ਮੈਨੂੰ ਵੀ ਕੁਛ ਕੰਮ ਕਰਨਾ ਤੇ ਮੈਂ ਇਹਨੂੰ ਸ਼ੌਕ ਸੀ ਕੰਮ ਕਰਨ ਦਾ ਤੇ ਇਹਦੇ ਮਨ 'ਚ ਸੀ ਕਿ ਮੈਂ ਬਣਾਉਣ ਦੇ ਵਿੱਚ ਤੇ ਬਹੁਤ ਵਧੀਆ ਬਣਾਉਂਦੀ, ਕਿਉਂਕਿ ਇਹਦੇ ਕਾਫੀ ਰਿਸ਼ਤੇਦਾਰਾਂ ਨੇ ਵੀ ਕਈ ਵਾਰੀ ਰਿਕਮੈਂਡ ਕੀਤਾ ਕਿ ਤੂੰ ਖਾਣਾ ਬਣਾਉਣ ਲਈ ਬਹੁਤ ਵਧੀਆ ਬਣਾਉਂਦੀ, ਆਪਣਾ ਢਾਬਾ ਖੋਲ। ਇਹਨੇ ਨਹੀਂ ਖੋਲ੍ਹ ਸੋਚਿਆ, ਪਰ ਐਤਕੀ ਸਾਡਾ ਮਨ ਬਣ ਗਿਆ, ਚਲੋ ਨਾਲ ਇਹਨੂੰ ਦੋ ਦੁਕਾਨਾਂ ਮਿਲ ਗਈਆਂ ਨਾਲ ਤੇ ਅਸੀਂ ਵੀ ਨਾਲ ਖੋਲ ਦਿੰਦੇ ਹਾਂ। ਤੇ ਸਾਫ ਸਫਾਈ ਦਾ ਸਾਡੀ ਸ਼ੁਰੂ ਤੋਂ ਹੀ ਅਸੀਂ ਸਾਫ ਸਫਾਈ ਦੇ ਵਿੱਚ ਮੈਂ ਅਸੀਂ ਬਹੁਤ ਸਟਿਕ ਹਾਂ ਮੈਂ ਕਿ ਹਰ ਚੀਜ਼ ਨੂੰ ਸਾਫ ਤਰੀਕੇ ਨਾਲ ਖਾਣਾ, ਸਾਫ ਤਰੀਕੇ ਨਾਲ ਪਹਿਨਣਾ, ਸਾਫ ਤਰੀਕੇ ਨਾਲ ਹੰਡਾਉਣਾ। ਤੇ ਉਹ ਚੀਜ਼ ਦੇ ਵਿੱਚ ਮੈਂ ਅਹ, ਸੋਚਿਆ ਕਿ ਕਿੱਥੇ ਸਾਫ ਸੁਥਰੇ ਇਲਾਕੇ 'ਚ ਜਾਵਾਂਗੇ ਤਾਂ ਅਸੀਂ ਸਾਨੂੰ ਇਸ ਇਹ ਸਾਫ ਸੁਥਰਾ ਇਲਾਕਾ ਇੱਕ ਪਹਿਲੀ ਗੱਲ ਇੱਕ ਏਰੀਆ ਪ੍ਰਤਾਪ ਨਗਰ ਨਜ਼ਰ ਆਇਆ। ਅਸੀਂ ਇਸ ਏਰੀਏ 'ਚ ਆਏ, ਸੋਚਿਆ ਕਿ ਇਸ ਇਲਾਕੇ ਦੇ ਅਹ, ਜਿਹੜੇ ਲੋਕ ਨੇ ਇਹਨਾਂ ਦੀ ਸੇਵਾ ਕਰਨੀ ਹੈ, ਇਹਨਾਂ ਨੂੰ ਵਧੀਆ ਵਧੀਆ ਖਾਣੇ ਖਵਾਉਣੇ ਨੇ। ਬਾਕੀ ਜਿਸ ਤਰ੍ਹਾਂ ਇਹਨੂੰ ਸ਼ੌਂਕ ਹੈ, ਜੇ ਇਹ ਮੇ- ਮੇਰਾ ਦਾਅਵਾ ਵੀ ਹੈ ਔਰ ਤੁਹਾਡੇ ਚਰਨਾਂ 'ਚ ਵਾਅਦਾ ਵੀ ਹੈ ਸਾਰੀ ਪਬਲਿਕ ਨੂੰ, ਮੇਰੀ ਜਿੰਨੀ ਕੋਈ ਸਫਾਈ ਦਿਖਾ ਦਿਓ ਤੇ ਪੰਜ ਹਜ਼ਾਰ ਦਾ ਮੇਰੇ ਕੋਲ ਇਨਾਮ ਖੜੇ ਖੜੇ ਲੈ ਲਓ। ਮੈਨੂੰ ਨਾਲ ਲੈ ਕੇ ਜਾਣਾ ਹੈ ਕਿ ਭਾਜੀ ਤੁਹਾਡੇ ਵਰਗੇ ਪੰਜ ਢਾਬੇ ਜੇ ਹੋਰ ਤੁਹਾਡੇ ਵਰਗੇ ਜੇ ਆ ਜਾਓ ਮੇਰੇ ਕੋਲ ਪੰਜ ਹਜ਼ਾਰ ਰੁਪਇਆ, ਮੈਂ ਮੈਂ ਅਹ, ਤੁਹਾਡੇ ਮੀਡੀਆ 'ਚ ਬੋਲ ਰਿਹਾ ਪਿਆ, ਲੈ ਕੇ ਆਓ ਔਰ ਮੈਨੂੰ ਨਾਲ ਤੁਰ ਕੇ ਲੈ ਕੇ ਜਾਓ, ਫਿਰ ਮੈਂ ਤੁਹਾਨੂੰ ਆਪ ਦਵਾਂਗਾ ਪੰਜ ਹਜ਼ਾਰ ਦਾ, ਕੋਈ ਦੱਸੋ ਮੇਰੇ ਕੋਲ ਇਨਾਮ ਪਾਓ।
ਹੁਣ ਦਿਖਾਓ ਕੀ ਕੀ ਬਣਾਇਆ ਤੁਸੀਂ, ਦਿਖਾਓ।
ਔਰ ਟੇਸਟ ਉਹ ਟੇਸਟ, ਜੇ ਟੇਸਟ ਤੁਹਾਨੂੰ ਮੇਰੇ ਵਰਗਾ ਬਾਬੇ ਦੀ ਕਿਰਪਾ ਦੇ ਨਾਲ, ਕਿਰਪਾ ਸਾਰੀ ਬਾਬਾ ਦੀਪ ਸਿੰਘ ਦੀ ਆ, ਕਿਸੇ ਦੀ ਕੋਈ ਹੱਥ ਨਹੀਂ, ਕਲਾ ਗੁਰੂ ਦੀ ਹੁੰਦੀ ਹੈ, ਕਲਾ ਦਿੱਤੀ ਵੀ ਗੁਰੂ ਨੇ, ਮਸਾਲੇ ਵੀ ਗੁਰੂ ਦੇ ਬਣਾਏ ਹੋਏ ਆ, ਪਰ ਸਾਫ ਸਫਾਈ ਗੁਰੂ ਦੀ। ਪਰ ਅਹ, ਉਹ ਚੀਜ਼ ਤੁਸੀਂ ਇੱਕ ਵਾਰੀ ਟੇਸਟ ਕਰਕੇ ਦੇਖੋ। ਆਓ ਆਓ ਤੁਸੀਂ, ਇਹ ਅੱਜ ਸਾਡਾ ਸਰੋਂ ਦਾ ਸਾਗ ਬਣਿਆ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਕੜੀ ਕੜੀ ਚਾਵਲ। ਇਹ ਦੇਖੋ, ਇਹ ਇਹ ਸਰੋਂ ਸਰੋਂ ਦਾ ਸਾਗ ਬਣਿਆ ਜੇ, ਦਾ- ਦਾਲ ਮੱਖਣੀ ਬਣੀ ਜੇ, ਬਸ ਦਾਲ ਮੱਖਣੀ। ਇਹ ਦੇਖੋ, ਇਹ ਸਰੋਂ ਦਾ ਸਾਗ ਜੇ, ਇਹ ਦੇਖੋ ਸਰੋਂ ਦਾ ਸਾਗ ਜੇ, ਦੇਸੀ ਘਿਓ ਦਾ ਵਿੱਚ ਤੜਕਾ ਲਾਇਆ ਨਾਲ। ਹਾਂਜੀ, ਇੱਧਰ ਦੇਖੋ, ਇਹ ਇੱਕ ਇਹ ਦਾਲ ਮੱਖਣੀ ਬਣੀ ਜੇ।
ਹਾਂਜੀ।
ਦਾਲ ਮੱਖਣੀ ਪਿਓਰ ਦਾਲ ਹੈ। ਇਹਦੇ ਵਿੱਚ ਵੀ ਸਾਡੇ ਇਸ ਚੀਜ਼ ਵਿੱਚ ਕੋਈ ਵੀ ਅਸੀਂ ਮਿਲਾਵਟ ਦਾ ਮਤਲਬ ਕੀ ਹੁੰਦਾ ਹੈ? ਅਸੀਂ ਮੈਂ ਕਿਸੇ ਨੂੰ ਕਹਿਣਾ ਨਹੀਂ ਚਾਹੀਦਾ, ਸਾਰੇ ਚੰਗੇ ਨੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਪਰ ਵੱਡੀ ਗੱਲ ਜਿਹੜੀ ਇਹ ਹੈ, ਲੋਕੀ ਅਰਾਰੋਟ ਪਾ ਕੇ ਦਾਲ ਨੂੰ ਸੰਘਣੀ ਕਰਦੇ ਆ, ਅਰਾਰੋਟ ਪਾਉਂਦੇ ਆ, ਫਿਰ ਸੋਡਾ ਪਾਉਂਦੇ ਆ। ਨਾ ਅਸੀਂ ਅਰਾਰੋਟ ਪਾਉਂਦੇ ਜੇ, ਨਾ ਨਾ ਸੋਡਾ ਪਾਉਂਦੇ ਜੇ। ਇਹ ਮੇਰੀ ਮੇਰੀ ਕੜੀ ਮੇਰੀ ਕੜੀ ਦੇਖੋ ਤੁਸੀਂ, ਬਾਬਾ ਦੀਪ ਸਿੰਘ ਦੀ ਕਿਰਪਾ ਨਾਲ, ਬਾਬਾ ਦੀਪ ਸਿੰਘ ਨੂੰ ਨਾਂ ਰੱਖਣਾ ਹੀ ਰੱਖਣਾ, ਕਿਉਂਕਿ ਕਿਰਪਾ ਉਹਦੀ ਹੀ ਚੱਲਣੀ ਸਾਰੀ। ਬਾਬਾ ਜੀ, ਮੈਂ ਮੈਂ ਹੋਲਸੇਲ ਚੋਂ ਮਾਲ ਲੈ ਕੇ ਆਉਂਦਾ ਜੀ, ਨਾ ਗਲੇ ਸੜੇ ਟਮਾਟਰ ਪਾਉਂਦਾ, ਨਾ ਗਲੇ ਸੜੇ ਟਮਾਟਰ ਉਹ ਪਿਆਜ਼ ਪਾਉਂਦਾ ਜੀ। ਹੋਲਸੇਲ ਮਾਲ ਚੋਂ ਵਧੀਆ ਤੋਂ ਵਧੀਆ, ਜਿੱਥੇ ਸੋ ਜਿੱਥੇ ਸੋਨੇ ਵਰਗਾ, ਕਿਉਂਕਿ ਸੋਨੇ ਦਾ ਕੰਮ ਕੀਤਾ ਸਾਰੀ ਉਮਰ, ਸੋਨੇ ਵਰਗਾ ਜੀ ਸਮਾਨ ਸਮਾਨ ਮਿਲੇਗਾ। ਜੇ ਸੋਨੇ ਵਰਗਾ ਮੈਨੂੰ ਕੋਈ ਚੀਜ਼ ਮਿਲੇਗੀ, ਕਿਉਂਕਿ ਸੋਨੇ ਦਾ ਹੀ ਕੰਮ ਹੈ।
ਆਲੂ ਪਨੀਰ,
ਸੋਨੇ ਆਹ ਵੇਖੋ, ਰਾਜਮਾ ਜੀ, ਇਹ ਰਾਜਮਾ ਬਣਾਏ ਜੇ ਅੱਜ।
ਰਾਜਮਾ।
ਜੇ ਸੋਨੇ ਵਰਗੀ ਕੋਈ ਚੀਜ਼ ਮਿਲੇਗੀ, ਪਿਆਜ਼ ਟਮਾਟਰ ਕੋਈ ਗਲਾ ਸੜਿਆ ਨਹੀਂ ਕੋਈ ਪਾਉਂਦੇ। ਇਹ ਦੇਖੋ ਤੁਸੀਂ, ਇਹ ਇਹ ਦੇਖੋ, ਇਹ ਸਬਜ਼ੀ ਦੇਖੋ, ਇਹ ਇਹ
ਹੂੰ
ਆਲੂ।
ਇਹ ਆਲੂ ਤੇ ਪਨੀਰ ਦੀ ਸਬਜ਼ੀ ਬਣਨੀ ਹੈ, ਆਲੂ ਪਨੀਰ ਦੀ ਸਬਜ਼ੀ ਹੈ। ਇਹ ਇੱਕ ਇੱਕ ਸਭ ਤੋਂ ਵੱਡੀ ਸ਼ੁੱਧਤਾ, ਸਭ ਤੋਂ ਵੱਡੀ ਇਹਦੀ ਸ਼ੁੱਧਤਾ ਜੀ, ਹਰ ਚੀਜ਼ ਚ ਪਿਓਰ ਸ਼ੁੱਧਤਾ, ਕਿਸੇ ਚੀਜ਼ ਵਿੱਚ ਗੰਦੇ ਮੰਦੇ ਹੱਥ ਨਹੀਂ ਲੱਗੇ।
ਹੂੰ
ਔਰ ਸਾਡੇ ਕੋਲ ਆਟੇ ਵਾਲੀ ਰੋਟੀ ਜੇ, ਚੋਕਰ ਵਾਲਾ ਆਟਾ ਵਰਤਦੇ ਆ, ਮੈਦਾ ਆਟਾ ਬਿਲਕੁਲ ਨਹੀਂ ਵਰਤਦੇ। ਨਾ ਕਿ ਅਸੀਂ ਖਾਣਾ ਹੈ ਨਾ ਖਵਾਉਣਾ ਹੈ, ਜੋ ਅਸੀਂ ਖਾਣਾ ਉਹ ਹੀ ਖਵਾਉਣਾ ਹੈ।
ਹਾਂਜੀ।
ਹੁਣ ਤੁਸੀਂ ਦੇਖੋ, ਤੁਸੀਂ ਉਹ ਪਕੌੜੇ।
ਤੇ ਬਹੁਤ ਵਧੀਆ ਤੁਹਾਡੀਆਂ ਸਬਜ਼ੀਆਂ ਜਿਹੜੀਆਂ ਬਣੀਆਂ ਹੋਈਆਂ ਨੇ।
ਹਾਂਜੀ ਹਾਂਜੀ, ਤੁਸੀਂ ਦੇਖੋ ਸਰ।
ਹਾਂਜੀ। ਹੋਰ ਰੂਟੀਨ ਦੇ ਵਿੱਚ ਅਲੱਗ-ਅਲੱਗ ਮੈਨੂ ਹੁੰਦਾ, ਕੀ ਹੁੰਦਾ ਸਾਰਾ?
ਹਾਂ ਹਾਂਜੀ, ਸਾਡੀ ਤੇ ਰੋਜ਼ ਚੇਂਜ ਹੁੰਦਾ ਹੈ ਇੱਕ ਆਈਟਮ, ਪਰ ਅੱਜ ਕੱਲ ਸਰੋਂ ਦਾ ਸਾਗ ਅਸੀਂ ਅਪ੍ਰੈਲ ਤੱਕ ਚਾਲੂ ਰਹਿਣਾ ਹੈ। ਅਸੀਂ ਹੁਣ ਤੋਂ ਚਾਲੂ ਕੀਤਾ ਹੈ, ਰੋਜ਼ ਹੀ ਅਹ, ਸਰੋਂ ਦਾ ਸਾਗ ਬਣੇਗਾ। ਕੜੀ ਵੀ ਤਕਰੀਬਨ ਰੋਜ਼ ਹੀ ਬਣੇਗੀ, ਕੜੀ ਔਰ ਦਾਲ ਮੱਖਣੀ ਔਰ ਸਭ ਦਾਲ ਮੱਖਣੀ।
ਮੈਂ ਦੇਖ ਰਿਹਾ ਵੀ ਜਿਸ ਤਰ੍ਹਾਂ ਤੁਸੀਂ ਕਾਫੀ ਮਸਾਲੇ ਜਿਹੜੇ ਇੱਥੇ ਲਗਾਏ ਹੋਏ ਨੇ।
ਤੁਸੀਂ ਇਹ ਵੇਖੋ ਜੀ ਮਸਾਲੇ, ਇਹ ਮੈਂ ਆਪ ਲੈ ਕੇ ਆਉਣਾ ਢਾਬ ਤੋਂ, ਢਾਬ ਤੋਂ ਲਿਆ ਕੇ। ਮੈਂ ਕੋਈ ਮਸਾਲੇ ਡੱਬੀ ਵਾਲੇ ਕੋਈ ਨਹੀਂ ਵਰਤਦਾ।
ਹਾਂਜੀ।
ਢਾਬ ਤੋਂ ਲਿਆ ਕੇ ਇਹ ਮੇਰੀ ਘਰ ਦੀ ਹੈ, ਇਹ ਘਰੇ ਪੀਸਦੀ ਹੈ, ਪੀਸ ਕੇ ਇਹਨੇ ਬਣਾਉਣੇ ਆ।
ਇਹ ਮੈਂ ਖੁਦ ਬਣਾ।
ਕਿਉਂਕਿ ਇਹਨੂੰ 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 ਜਿੰਨੀ ਬਾਬੇ ਦੀ ਕਿਰਪਾ ਦੇ ਨਾਲ ਇਹਦੇ ਹੱਥ ਬੜੀ ਕਰੀ ਕਲਾ, ਗੁਰੂ ਦੀ ਬਹੁਤ ਕਿਰਪਾ ਤੇ ਕਹਿਣਾ ਨਹੀਂ ਚਾਹੀਦਾ ਕਿਉਂਕਿ ਹੰਕਾਰ ਹੁੰਦਾ ਹੈ, ਬੋਲਣਾ ਸੱਚ ਚਾਹੀਦਾ। ਤੇ ਜੇ ਕੋਈ ਆਪਣੇ ਕੋ ਦਾਵਾ ਇੱਕ ਵਾਰੀ ਖਾਓਗੇ, ਬਾਰ-ਬਾਰ ਆਉਣ ਤੇ ਮਜਬੂਰ ਹੋ ਜਾਓਗੇ, ਤੇ ਖਾਓਗੇ ਤੇ ਸਵਾਦ ਵੇਖੋਗੇ ਤੇ ਪਤਾ ਲੱਗ। ਪਰ ਇੱਕੋ ਗੱਲ ਹੈ, ਕੁਆਂਟੀਟੀ ਦਾ ਵੇਖਣਾ ਕਿ ਇਹ ਕਿੰਨੇ ਦੀ ਲਾਉਂਦੇ ਨੇ। ਜੇ ਸਵਾਦ ਵੇਖਣਾ ਹੈ ਤੇ ਫਿਰ ਫਿਰ ਜ਼ਿੰਦਗੀ 'ਚ ਕੋਈ ਅੱਛਾ ਖਾਓ, ਅ- ਅੱਛਾ ਖਾਓਗੇ ਤੇ ਸਿਹਤ ਵਧੀਆ ਰਹੇਗੀ ਤੁਹਾਡੀ ਸਿਹਤ।
ਸਿਟਿੰਗ ਤੁਹਾਡੀ ਕਿਸ ਤਰ੍ਹਾਂ ਦੀ ਹੈ ਸਾਰੀ, ਆਪਾਂ ਦਿਖਾਈਏ।
ਸਿਟਿੰਗ ਦੇਖੋ ਤੁਸੀਂ ਬੈਠ ਕੇ, ਬ- ਸਾ- ਸਾਡੇ ਕੋਲ ਬਾਰਾਂ ਤੇਰਾਂ ਬੰਦਿਆਂ ਦੀ ਅੰ- ਅੰਦਰ ਇੱਥੇ ਸਿਟਿੰਗ ਹੈ। ਆਰਾਮ ਨਾਲ ਤੁਸੀਂ ਫੈਮਿਲੀ ਨਾਲ ਆ ਸਕਦੇ ਹੋ, ਫੈਮਿਲੀ ਨਾਲ ਆ ਕੇ ਬੈਠ ਸਕਦੇ ਹੋ। ਸਾਫ ਸੁਥਰਾ, everything you will get neat and clean, ਇਹ ਮੇ- ਮੇਰੀ ਗਰੰਟੀ ਹੈ।
ਹਾਂਜੀ।
ਤੁਸੀਂ ਕਿਤੇ ਵੀ ਕਿਤੇ ਵੀ ਸਾਡੇ ਕੋਲ ਗੰਦਗੀ ਦਾ ਇੱਕ, ਤੁਸੀਂ ਇਹ ਵੇਖੋ, ਮੈਂ ਮੈਂ ਕਿਸੇ ਵੀ ਢਾਬੇ ਤੁਹਾਡੇ ਮੈਂ ਮੇਰੇ ਕੈਮਰਾ ਵੇਖ ਰਿਹਾ, ਇਹ ਵੇਖੋ, ਤੁਹਾਡੇ ਸਾਹਮਣੇ ਮੈਂ ਕੀਤਾ ਜੇ। ਦੇਖੋ, ਹੱਥ ਤੇ ਕੋਈ ਲੱਗਿਆ ਲਿਖਿਆ, ਕੋਈ ਚੀਜ਼ ਲੱਗੇਗੀ ਨਹੀਂ ਮੈਨੂੰ। ਜੋ ਜੇ ਆਪਾਂ ਅਹ, ਸਫਾਈ ਦਾ ਧਿਆਨ ਨਹੀਂ ਰੱਖਾਂਗੇ ਤੇ ਅਹ, ਗੰਦਗੀ ਲੋਕਾਂ ਨੂੰ ਖਵਾਵਾਂਗੇ, ਰੱਬ ਦੇ ਵੀ ਗੁਨੇਗਾਰ, ਤੁਹਾਡੇ ਵੀ ਗੁਨੇਗਾਰ, ਆਪਣੇ ਬੱਚਿਆਂ ਦੇ ਵੀ ਗੁਨੇਗਾਰ, ਤੁਹਾਡੇ ਬੱਚਿਆਂ ਦੇ ਵੀ ਗੁਨੇਗਾਰ, ਕਿਉਂਕਿ ਆਪਾਂ ਜਦੋਂ ਗੰਦਗੀ ਖਾ ਦਾ, ਗੰਦੇ ਹੱਥਾਂ ਦਾ ਬਣਿਆ ਹਾਈਜੀਨਿਕ। ਇਹ ਦੇਖੋ, ਸਾਡੇ ਕੋਲ ਹਰ ਬੰਦੇ ਦਾ, ਮੇਰੇ ਨਹੁੰ ਦੇਖੋ ਤੁਸੀਂ। ਮੈਂ ਕੁਵੈਤ ਰਿਹਾ ਸਾਰੀ ਉਮਰ, ਉੱਥੇ ਕਾਨੂੰਨ ਹੈ। ਉੱਥੇ ਕਾਨੂੰਨ ਕੀ ਹੈ ਕਿ ਢਾਬੇ 'ਚ ਵੜਦੇ ਆ, ਬਲਦੀਆ ਵਾਲੇ ਆਉਂਦੇ ਆ, ਉਹਨੂੰ ਬਲਦੀਆ ਕਹਿੰਦੇ ਉੱਥੇ। ਇੱਥੇ ਆਪਾਂ ਕਾਰਪੋਰੇਸ਼ਨ ਵਾਲੇ ਕਹਿੰਦੇ ਆ, ਉੱਥੇ ਬਲਦੀਆ ਵਾਲੇ ਕਹਿੰਦੇ ਆ। ਉਹ ਬਲਦੀਆ ਨੂੰ ਬਲਦੀਆ ਵਾਲੇ ਆ ਕੇ ਵੇਖਦੇ ਆ, ਹਾਂ ਜੀ, ਤੁਹਾਡੇ ਨਹੁੰ ਕੱਟੇ ਆ? ਨਹੀਂ, ਹਾਂਜੀ, ਨਹੀਂ ਕੱਟੇ, ਚਲੋ ਸੱਤਰ ਵੀ ਮੁਖਾ ਮੁਖਾਲਫਾ ਮੁਖਾਲਫਾ ਮੈਨੇ ਤੁਹਾਨੂੰ ਫਾਈਨ ਹੋ ਗਿਆ। ਤभी ਤभी ਅਭੀ ਤੱਲਾ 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 ਮੈਨੇ ਬਾਹਰ ਆ, ਵੱਲਾ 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 ਤੱਲਾ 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 ਮੈਨੇ ਬਾਹਰ ਆ ਜਾ। ਮੈਂ ਅਰਬੀ ਚ ਬੋਲ ਰਿਹਾ, ਤੱਲਾ ਤੱਲਾ ਮੈਨੇ ਬਾਹਰ ਆ ਜਾ, ਬਾਹਰ ਆ ਜਾ। ਉਹ ਉਹ ਬਾਹਰ ਕੱਢ ਕੇ ਨਾਲ ਕਹਿੰਦੇ ਚਲ ਸ਼ੱਕਰ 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 ਮੈਨੇ ਸ਼ੱਕਰ ਮੈਨੇ ਸ਼ਟਰ ਥੱਲੇ ਕਰ ਦੇ ਤੇ ਬੰਦ ਹੋ ਗਈ ਤੇਰੀ ਦੁਕਾਨ।
ਕਿੰਨੇ ਤੋਂ ਕਿੰਨੇ ਵਜੇ ਢਾਬਾ ਤੁਸੀਂ ਖੋਲਦੇ ਜੀ ਔਰ ਕੀ
ਆਪ ਇਹ ਸਾਡੇ ਤਕਰੀਬਨ ਅਹ ਕਿਉਂਕਿ ਸਾਨੂੰ ਨਾ ਸ- ਅਹ ਆਪਣੇ ਤਕਰੀਬਨ ਬਾਰਾਂ ਇੱਕ ਵ- ਅਹ ਸਵੇਰੇ ਗਿਆਰਾਂ ਸੇ ਨੌ ਨੌ ਵਜੇ ਦੇ ਕਰੀਬ ਖੁੱਲ ਜਾਂਦਾ ਵੈਸੇ ਤੇ, ਲੇਕਿਨ ਗਿਆਰਾਂ ਬਾਰਾਂ ਤੁਹਾਨੂੰ ਅਹ ਪਰੌਂਠੇ ਮਿਲਣਗੇ, ਆਲੂ ਦੇ ਪਰੌਂਠੇ, ਮੂਲੀ ਦੇ ਪਰੌਂਠੇ। ਜੇ ਕੋਈ ਸਾਨੂੰ ਆਰਡਰ ਦੇਗਾ ਤੇ ਆਰਡਰ ਦੇ ਕੇ, ਕਿਉਂਕਿ ਅਸੀਂ ਵੈਸੇ ਆਪਣੇ ਆਪਣੇ ਵਾਲੇ ਸ਼ਡਿਊਲ ਦੇ ਨਾਲ ਲੋਕਾਂ ਨੂੰ ਚੈੱਕ ਕਰ ਰਹੇ ਹਾਂ ਕਿ ਜੇ ਦੂਜੇ ਦੇ ਕਸਟਮਰ ਸਾਨੂੰ ਕਲੀਨ ਕਸਟਮਰ ਮਿਲਣ ਦੀ ਅਸੀਂ ਸਾਡੀ ਹੈ, ਸਾਡੀ ਖੋਜ ਹੈ ਕਿ ਕਲੀਨ ਕਸਟਮਰ ਮਿਲੇ। ਕਿਉਂ? ਕਿਉਂਕਿ ਲੋਕੀ ਆ ਕੇ ਸਾਨੂੰ ਕਹਿਣਗੇ ਜੀ ਵੀਹ ਰੁਪਏ ਦੀ ਦਾਲ ਦੇ ਦਿਓ, ਪੰਦਰਾਂ ਦੀ ਦਾਲ ਦੇ ਦਿਓ। ਉਹ ਇਹ ਚੀਜ਼ ਬਣਾਉਂਦੇ ਹੀ ਨਹੀਂ ਤਾਂ ਉਹ ਦੇ ਕਿੱਦਾਂ ਸਕਦੇ ਆ ਤੁਹਾਨੂੰ? ਤੁਸੀਂ ਆਪ ਸੋਚੋ, ਜੇ ਮੈਂ ਗੰਦਗੀ ਚੀਜ਼ ਬਣਾਵਾਂਗਾ ਤਾਂ ਹੀ ਤੁਹਾਨੂੰ ਵੇਚ ਪਾਵਾਂਗਾ। ਜਦ ਮੈਂ ਚੀਜ਼ ਹੀ ਨਹੀਂ ਗੰਦੀ ਬਣਾਉਂਦਾ, ਤੁਹਾਨੂੰ ਤੁਹਾਨੂੰ ਮੈਂ ਇਹੋ ਜਿਹੀ ਚੀਜ਼ ਬਣਾਉਣੀ ਨਹੀਂ ਵੀ ਤੁਸੀਂ ਜਾ ਕੇ ਫਿਰ ਡਾਕਟਰ ਨੂੰ ਦਵਾਈਆਂ ਦਿਓ ਪੰਜ ਸੌ ਦੀ, ਮੇਰੇ ਕੋਲ ਵੀਹ ਰੁਪਏ ਦੀ ਦਾਲ ਲਵੋ ਤੇ ਬਾਅਦ ਚ ਬਿਮਾਰ ਹੋ ਕੇ ਹਸਪਤਾਲੋਂ ਨੂੰ ਪੰਜ ਹਜ਼ਾਰ ਦਾ ਬਿੱਲ ਬਣਾਓ। ਉਹ ਕੰਮ ਕਿਉਂ ਕਰਾਂ? ਸਿਹਤ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਤੇ ਇਸ ਕਰਕੇ ਜ਼ਿੰਦਗੀ 'ਚ ਪੈਸਾ ਬੜਾ ਵੇਖਿਆ ਹੈ, ਬਹੁਤ ਵੇਖਿਆ, ਕਰੋੜਾਂ ਨਹੀਂ ਵੇਖੇ, ਖਰਬਾਂ ਵੇਖੇ ਨੇ, ਪਰ ਅਹ, ਪ- ਪਰਿਵਾਰਕ ਆਪਣੇ ਡਿਸਪਿਊਟ ਦੀ ਵਜ੍ਹਾ ਨਾਲ ਉਹ ਦੁਬਈ ਤੇ ਕੁਵੈਤ ਛੱਡਣਾ ਪੈ ਗਿਆ, ਕਿਉਂਕਿ ਉਹ ਬੜਾ ਕੁਝ ਹੋ ਜਾਂਦਾ ਹੈ। ਜਦੋਂ ਪੈਸਾ ਆਉਂਦਾ ਹੈ, ਸਭ ਕੁਝ ਨਾਲ ਵਕਾਰ ਵੀ ਨਾਲ ਲੈ ਕੇ ਆਉਂਦਾ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਜੀ ਪਬਲਿਕ ਨੂੰ ਵੀ ਤੁਹਾਡੇ ਕੋਲ ਆਉਣ ਔਰ ਵਿਜ਼ਿਟ ਕਰਨ ਆ ਕੇ?
ਬਸ ਮੈਂ ਤਾਂ ਇੱਕੋ ਬੇਨਤੀ ਕਰਾਂਗਾ ਕਿ ਜੇ ਜਿੱਥੇ ਤੁਸੀਂ ਜਿੱਥੇ ਵੀ ਖਾਓ, ਮੈਂ ਮੇਰਾ ਅੱਜ ਵੀ ਇੱਕ ਮੇਰਾ ਨੰਬਰ ਹੈ, ਪਹਿਲੀ ਗੱਲ ਮੇਰਾ ਨੰਬਰ ਨੋਟ ਕਰਿਓ ਤੁਸੀਂ। ਮੇਰਾ ਮੋਬਾਈਲ ਨੰਬਰ, ਪਰਸਨਲ ਨੰਬਰ ਹੈ seven eight three seven zero nine six three seven four। ਇਹ ਮੇਰਾ WhatsApp ਦਾ ਨੰਬਰ ਹੈ। ਇਹ ਤੇ ਤੁਸੀਂ ਸਟੇਟਸ ਆਪਣਾ ਮੇਰਾ ਚੈੱਕ ਕਰਿਆ ਕਰੋ, ਉਹਦੇ ਤੇ ਵੀ ਮੈਂ ਲਿਖਿਆ ਹੈ। ਔਰ ਮੇਰੀ ਮੇਰੇ ਘਰ ਦਾ ਨੰਬਰ ਹੀ ਹੈ nine double seven nine two double eight ਇੱਕ ਤਿੰਨ ਇੱਕ ਨੌਂ।
ਹੁਣ ਕੀ ਮੈਸੇਜ ਦੇਣਾ ਚਾਹੁੰਦੇ ਜੇ ਵੀ ਤੁਸੀਂ ਇਹ ਦੱਸੋ ਵੀ ਤੁਹਾਡੇ ਕੋਲ ਕਸਟਮਰ ਆਉਣ ਔਰ ਆ ਕੇ ਚੈੱਕ ਕਰਨ?
ਮੈਂ ਚਾਹੁੰਦਾ ਕਿ ਤੁਸੀਂ ਅਹ, ਮੈਂ ਤੁਹਾਨੂੰ ਰਿਕੁਐਸਟ ਨਹੀਂ ਕਰ ਰਿਹਾ, ਕਿਉਂਕਿ ਉਹ ਮੈਂ ਕਈ ਵਾਰੀ ਕਈ ਵਾਰੀ ਨਾ ਕੀ ਵੀਡੀਓ ਬਣਾਉਣ ਵਾਲੇ ਉਹ ਕਹਿੰਦੇ ਨੇ, ਬੜੇ ਤਰਲੇ ਕਰਦੇ ਨੇ। ਗੁਰੂ ਦੇ ਇੱਕ ਗੁਰੂ ਦੇ ਉੱਪਰ ਭਰੋਸਾ ਹੋਣਾ ਚਾਹੀਦਾ। ਬਾਬਾ ਦੀਪ ਸਿੰਘ ਦਾ ਜਿੱਥੇ ਹੱਥ ਹੋਵੇ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਬੰਦਾ। ਚੜ੍ਹਦੀ ਕਲਾ 'ਚ ਰਹਿਣ ਵਾਲਾ ਹੀ ਮਨੁੱਖ, ਚੜ੍ਹਦੀ ਕਲਾ 'ਚ ਰਹਿਣ ਵਾਲਾ ਹੀ ਤੇ ਗੁਰੂ ਕਿਰਪਾ ਕਰਦਾ ਹੈ। ਤੇ ਜੇ ਮੈਂ ਤੁਹਾਨੂੰ ਇੱਕੋ ਕਹਾਂਗਾ, ਮੈਂ ਨਹੀਂ ਕਹਾਂਗਾ, ਜੇ ਤੁਹਾਨੂੰ ਚੰਗਾ ਸਵਾਦ ਤੁਹਾਡੀ ਦਾਦੀ ਮਾਂ ਦਾ ਚਾਹੀਦਾ, ਜੇ ਤੁਹਾਡੇ ਘਰੇ ਦਾਦੀ ਮਾਂ ਹੈਗੀ ਹੈ, ਫਿਰ ਉਹ ਕੋਈ ਖਾਓ, ਫਿਰ ਮੇਰੇ ਕੋਲ ਨਾ ਆਇਓ। ਕਿਉਂਕਿ ਕਹਿੰਦੇ ਮੇਰੀ ਦਾਦੀ ਮਾਂ ਤੇ ਹੁਣ ਚਲੀ ਗਈ ਹੈ, ਮੈਂ ਤੇ ਹੁਣ ਆਪ ਬਜ਼ੁਰਗ ਹੋ ਗਿਆ, ਤੇ ਤੁਹਾਨੂੰ ਉਹ ਸਵਾਦ ਚਾਹੀਦਾ ਹੈ, ਤੇ ਜ਼ਰੂਰ ਮੇਰੇ ਕੋਲ ਆ ਕੇ ਟਰਾਈ ਕਰਿਓ। ਜੇ ਤੁਹਾਨੂੰ ਉਹ ਸਵਾਦ ਨਾ ਮਿਲੇ ਤੇ ਮੇਰੀ ਇੱਕੋ ਹੀ ਦਾਅਵਾ ਕਿ ਪਹਿਲਾਂ ਸਫਾਈ ਦੇਖੋ, ਫਿਰ ਸਵਾਦ ਦੇਖੋ ਔਰ ਫਿਰ ਸਮਾਨ ਸਮਾਨ ਖਰੀਦੋ। ਜੇ ਤੁਹਾਨੂੰ ਚੰਗਾ ਨਾ ਲੱਗੇ, ਪੈਸੇ ਵਾਪਸ ਲੈ ਲਓ। ਪਹਿਲੀ ਗੱਲ, ਮੈਂ ਤੁਹਾਨੂੰ ਸਵਾਦ ਹੀ ਵਿਖਾ ਕੇ ਤੁਸੀਂ ਘਾਇਲ ਹੋ ਜਾਣਾ ਹੈ ਕਿ।